ਕੁਝ ਬੰਦਿਆਂ ਨੂੰ ਲੈ ਕਰਕੇ ਇਸ ਡੇਰਾ ਬਾਬਾ ਗਾਂਧਾ ਸਿੰਘ ਦੀ ਸੰਪਤੀ ਨੂੰ ਹੜੱਪਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਕਮੇਟੀ ਦੇ ਤਹਿਤ ਕਰਨ ਵਾਸਤੇ ਕੁਝ ਹਿੱਸਾ ਇਹਨਾਂ ਲੋਕਾਂ ਨੂੰ ਦੇ ਕਰਕੇ ਸੈਂਤੀ ਪਰਸੈਂਟ ਔਰ ਤਰੇਹਠ ਪਰਸੈਂਟ ਤੇ ਪੂਰਨ ਰੂਪ ਵਿੱਚ ਸ਼੍ਰੋਮਣੀ ਕਮੇਟੀ ਕਾਬਜ ਹੋਣ ਵਾਸਤੇ ਇਹ ਸਾਰਾ ਕੁਝ ਕਰ ਰਹੀ ਆ। ਅਸੀਂ ਕੋਰਟ ਵਿੱਚ ਜਾ ਕਰਕੇ, ਪੁਲਿਸ ਪ੍ਰਸ਼ਾਸਨ ਕੋਲ ਜਾ ਕਰਕੇ ਇਹਨਾਂ ਦੇ ਵਿਰੁੱਧ ਐਫ ਆਈ ਆਰ ਕਰਵਾਈ ਹੈ, ਜਿਸ ਵਿੱਚ ਚਾਰ ਸੌ ਵੀਹ, ਚਾਰ ਸੌ ਸਤਾਹਠ ਔਰ ਸਾਰੀਆਂ ਧਾਰਾ ਖੜਿਆ ਖੜਾ ਖੜੇ ਹੋਣਗੇ ਸਾਰੇ। ਜੋ ਕੁਝ ਵੀ ਕਰਦਾ ਪਿਆ ਇਸ ਡੇਰੇ ਦੀ ਸੰਪਤੀ ਨੂੰ ਬਚਾਉਣ ਵਾਸਤੇ, ਇਸ ਨੂੰ ਕੋਈ ਖੁਰਦ-ਬੁਰਦ ਨਾ ਕਰੇ, ਉਸ ਵਾਸਤੇ ਨਿਰਮਲ ਭੇਖ ਜੋ ਤਤਪਰ ਰਹੇਗਾ। ਸਾਰੇ ਸੰਤ ਮਹੰਤ ਤਿਆਰ ਬਰ ਤਿਆਰ ਰਹਿਣ। ਉਸ ਨਿਰਮਲ ਭੇਖ ਦੀ ਸੰਪਤੀ ਵਿੱਚ ਬਣੇ ਹੋਏ ਸਕੂਲ ਦੀ ਆਮਦਨ ਨੂੰ ਖੁਰਦ-ਬੁਰਦ ਕਰ ਰਿਹਾ, ਘਪਲਾ ਕਰ ਰਿਹਾ, ਹੜੱਪ ਰਿਹਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਇਹ ਹਜੇ ਤੱਕ ਉਹਨਾਂ ਨੇ ਕਰੋੜਾਂ ਰੁਪਈਆ ਬੈਂਕ ਵਿੱਚੋਂ ਕਢਾ ਲਿਆ ਮਹੰਤ ਬਾਬਾ ਪਿਆਰਾ ਸਿੰਘ ਜੀ ਦੇ ਜਾਲੀ ਅਸਤੀਫਾ ਲਾ ਕਰਕੇ ਔਰ ਪ੍ਰਿੰਸੀਪਲ ਦੇ ਸਾਈਨ ਕਰਾ ਕੇ, ਜਿਹੜਾ ਪ੍ਰਿੰਸੀਪਲ ਉਸ ਮੌਕੇ ਤੇ ਸਕੂਲ ਦਾ ਪ੍ਰਿੰਸੀਪਲ ਵੀ ਨਹੀਂ ਆ, ਉਸ ਪ੍ਰਿੰਸੀਪਲ ਦੇ ਸਿਗਨੇਚਰਾਂ ਦੇ ਅਧੀਨ ਔਰ ਹਾਕਮ ਸਿੰਘ ਦੇ ਸਿਗਨੇਚਰਾਂ ਦੇ ਅਧੀਨ ਕਰੋੜਾਂ ਰੁਪਈਆ ਬੈਂਕ ਚੋਂ ਨਿਕਲ ਜਾਂਦਾ। ਔਰ
ਜਿਹੜਾ ਡੇਰਾ ਬਾਬਾ ਗਾਂਧਾ ਸਿੰਘ ਦਾ ਮਸਲਾ ਸੀਗਾ, ਸ਼੍ਰੋਮਣੀ ਕਮੇਟੀ 'ਚ ਪੰਦਰਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਡੇਰਾ ਬਾਬਾ ਗਾਂਧਾ ਸਿੰਘ ਦੇ ਹੱਕ 'ਚ ਹੋ ਗਿਆ। ਸ਼੍ਰੋਮਣੀ ਕਮੇਟੀ ਉਹਨਾਂ ਨੇ ਸਾਜ਼ਿਸ਼ ਰਚੀ। ਇਹ ਜਿਹੜੀ ਪ੍ਰਾਪਰਟੀ ਹੈ ਡੇਰਾ ਬਾਬਾ ਗਾਂਧਾ ਸਿੰਘ ਦੀ, ਮਹੰਤ ਪਿਆਰਾ ਸਿੰਘ ਗੁਰੂ ਇਹਦੇ ਮਾਲਕ ਨੇ ਉਹਨਾਂ।
ਬਾਬਾ ਗਾਂਧਾ ਸਿੰਘ ਦੇ ਡੇਰੇ ਵਿਖੇ ਪ੍ਰੈਸ ਕਾਨਫਰੰਸ ਹੋਈ, ਜਿਸ ਵਿੱਚ ਅਸੀਂ ਮੰਗ ਕਰਦੇ ਹਾਂ ਕਿ ਇਸ ਦੇ ਬਹੁਤ ਸਾਰੇ ਜਿਹੜੇ ਕੇਸ ਚੱਲਦੇ ਆ, ਡੇਰੇ ਦੀ ਜਾਇਦਾਦ ਖੁਰਦ-ਬੁਰਦ ਹੋ ਰਹੀ ਹੈ, ਇਹਨੂੰ ਠੀਕ ਢੰਗ ਨਾਲ ਸੰਤ ਪਿਆਰਾ ਸਿੰਘ ਨੂੰ ਜਿਹੜਾ ਡੇਰਾ ਇੰਤਜ਼ਾਮ ਕਰ ਰਿਹਾ, ਉਹਨੂੰ ਸਾਰਾ ਇੰਤਜ਼ਾਮ ਇਹਨਾਂ ਨੂੰ ਦਿੱਤਾ ਜਾਏ। ਔਰ
ਇਸ ਮਸਲੇ ਤੇ ਜਾਲਸਾਜ਼ੀ ਦੇ ਜਿਹੜੇ ਮੁੱਖ ਕਰਨ ਵਾਲੇ ਨੇ, ਉਹਨਾਂ ਵਿੱਚ ਮਹੰਤ ਹਾਕਮ ਸਿੰਘ, ਉਹਨਾਂ ਦਾ ਪਰਿਵਾਰ ਔਰ ਕੁਝ ਬੰਦਿਆਂ ਨੂੰ ਲੈ ਕਰਕੇ ਇਸ ਡੇਰਾ ਬਾਬਾ ਗਾਂਧਾ ਸਿੰਘ ਦੀ ਸੰਪਤੀ ਨੂੰ ਹੜੱਪਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਔਰ ਹੜੱਪਣ ਵਿੱਚ ਉਹ ਸਫਲ ਵੀ ਹੋ ਰਹੇ ਹਨ, ਜਦਕਿ ਸ਼੍ਰੋਮਣੀ ਕਮੇਟੀ ਔਰ ਮਹੰਤ ਹਾਕਮ ਸਿੰਘ ਐਂਡ ਪਾਰਟੀ ਇਹ ਆਪਸ ਮਿਲੀ ਭਗਤ ਦੇ ਨਾਲ, ਕਿਉਂਕਿ ਦੋਨਾਂ ਦੇ ਕੰਮ ਸਿੱਧ ਹੋ ਰਹੇ ਹਨ। ਜੇ ਉਹ ਸ਼੍ਰੋਮਣੀ ਕਮੇਟੀ ਮਹੰਤ ਪਿਆਰਾ ਸਿੰਘ ਜੀ ਨੂੰ ਮਹੰਤ ਮੰਨਦੀ, ਪਾਰਟੀ ਬਣਾਉਂਦੀ ਬਣਾਇਆ ਬਲਕਿ, ਫਿਰ ਉਹਨਾਂ ਨੂੰ ਪਤਾ ਵੀ ਸਾਡਾ ਕੰਮ ਸਿੱਧ ਨਹੀਂ ਹੋ ਸਕਦਾ। ਇਸ ਕਰਕੇ ਉਸ ਸੰਪਤੀ ਨੂੰ ਸ਼੍ਰੋਮਣੀ ਕਮੇਟੀ ਦੇ ਤਹਿਤ ਕਰਨ ਵਾਸਤੇ ਕੁਝ ਹਿੱਸਾ ਇਹਨਾਂ ਲੋਕਾਂ ਨੂੰ ਦੇ ਕਰਕੇ ਸੈਂਤੀ ਪਰਸੈਂਟ ਔਰ ਤਰੇਹਠ ਪਰਸੈਂਟ ਤੇ ਪੂਰਨ ਰੂਪ ਵਿੱਚ ਸ਼੍ਰੋਮਣੀ ਕਮੇਟੀ ਕਾਬਜ ਹੋਣ ਵਾਸਤੇ ਇਹ ਸਾਰਾ ਕੁਝ ਕਰ ਰਹੀ ਆ। ਉਹਨਾਂ ਦਾ ਵੀ ਕੰਮ ਸਿੱਧ ਹੋ ਰਿਹਾ ਇਸ ਦੇ ਵਿੱਚ, ਔਰ ਜਿਨ੍ਹਾਂ ਨੂੰ ਤੇਤੀ ਪਰਸੈਂਟ ਮਿਲ ਰਿਹਾ ਉਹਨਾਂ ਦਾ ਇੱਕ ਪਰਸੈਂਟ ਵੀ ਨਹੀਂ, ਜਿਹਨੂੰ ਤੇਤੀ ਪਰਸੈਂਟ ਮਿਲ ਰਿਹਾ ਉਹਨੂੰ ਕੀ ਆ, ਬਾਕੀ ਭਾਵੇਂ ਸਾਰੀ ਡੇਰੇ ਦੀ ਸੰਪਤੀ ਖਰਾਬ ਹੋ ਜਾਏ।
ਸੈਂਤੀ ਪਰਸੈਂਟ ਮਿਲ ਰਿਹਾ।
ਅੱਛਾ, ਇਹ ਲੋਕ ਇਹ ਲੋਕ ਨਿਰਮਲੇ ਭੇਖ ਦੇ ਜਿਹੜੇ ਤੁਹਾਡੇ ਅਖਾੜੇ ਦੇ ਨਾਲ ਜੁੜੇ ਹੋਏ ਨੇ ਜਾਂ ਇਹ ਤੋਂ ਬਾਹਰ ਕੱਢੇ ਹੋਏ ਨੇ ਜਿਹੜੇ ਦਾਅਵਾ
ਨੇ ਨਿਰਮਲ ਭੇਖ ਦੇ ਇਹਨਾਂ ਵਿੱਚੋਂ ਕੁਝ ਬੰਦੇ ਸੀਗੇ, ਉਹ ਵੀ ਇਸ ਸਮੇਂ ਨਿਰਮਲ ਪੰਚਾਇਤੀ ਅਖਾੜੇ 'ਚੋਂ ਨਿਰਮਲ ਭੇਖ 'ਚੋਂ ਨਿਸ਼ਕਾਸਿਤ ਕੀਤੇ ਹੋਏ ਆ, ਜਿਨ੍ਹਾਂ ਨੇ ਕਿ ਕਿਉਂ ਨਿਸ਼ਕਾਸਿਤ ਕੀਤਾ ਗਿਆ ਇਹਨਾਂ ਨੂੰ? ਕਿਉਂਕਿ ਇਹਨਾਂ ਨੇ ਪਹਿਲਾਂ ਤੋਂ ਲੈ ਕਰਕੇ ਨਿਰਮਲ ਭੇਖ ਦੀਆਂ ਕੁਝ ਸੰਪਤੀਆਂ ਨੂੰ ਖੁਰਦ-ਬੁਰਦ ਕਰਨ ਵਾਸਤੇ ਅਲੱਗ ਚਾਲਾਂ ਚੱਲੀਆਂ, ਅਲੱਗ ਅਧਿਅਕਸ਼ ਬਣਾਏ, ਅਲੱਗ ਕਮੇਟੀ ਖੜਨ ਦੀ ਕੋਸ਼ਿਸ਼ ਕੀਤੀ ਔਰ ਇੱਕ ਪ੍ਰਸਤਾਵ ਪਾਸ ਕਰਕੇ ਆਪਣਾ ਸ੍ਰੀ ਮਹੰਤ ਅਲੱਗ ਤੋਂ ਸਥਾਪਿਤ ਕੀਤਾ, ਜਦਕਿ ਉਸ ਦੇ ਵਿਰੁੱਧ ਅਸੀਂ ਕੋਰਟ ਵਿੱਚ ਜਾ ਕਰਕੇ, ਪੁਲਿਸ ਪ੍ਰਸ਼ਾਸਨ ਕੋਲ ਜਾ ਕਰਕੇ ਇਹਨਾਂ ਦੇ ਵਿਰੁੱਧ ਐਫ ਆਈ ਆਰ ਕਰਵਾਈ ਹੈ, ਜਿਸ ਵਿੱਚ ਚਾਰ ਸੌ ਵੀਹ, ਚਾਰ ਸੌ ਸਤਾਹਠ ਸਾਰੀਆਂ ਧਾਰਾਵਾਂ ਦਰਜ ਹਨ, ਜਿਸ ਵਿੱਚ ਪੁਲਿਸ ਦੇ ਦੁਆਰਾ ਆਰੋਪ ਪੱਤਰ ਚਾਰਜ ਸ਼ੀਟ ਪੇਸ਼ ਹੋ ਚੁੱਕੀ ਹੈ।
ਅੱਛਾ, ਇਨ ਸ਼ਾਰਟ ਦੇ ਵਿੱਚ।
ਨ- ਅਕਾਲ ਤਖਤ ਸਾਹਿਬ ਦੀ ਜਿਹੜੀ ਗੱਲ ਆ, ਇਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਕੁਝ ਬੰਦਿਆਂ ਨਾਲ ਮਿਲ ਕਰਕੇ ਆਪਣੇ ਇਸ ਮਨਸੂਬੇ ਨੂੰ ਸਫਲ ਕਰਨ ਵਾਸਤੇ ਕਿ ਅਸੀਂ ਨਿਰਮਲ ਭੇਖ ਕਿਸੇ ਤਰ੍ਹਾਂ ਡਿਕਲੇਅਰ ਹੋ ਜਾਈ ਵੀ ਅਸੀਂ ਨਿਰਮਲ ਭੇਖ ਦੇ ਬੰਦੇ ਆ ਜਾਂ ਨਿਰਮਲ ਅਖਾੜੇ ਦੇ ਬੰਦੇ ਆ। ਇਹਨਾਂ ਨੇ ਜਦੋਂ ਅਧਿਅਕਸ਼ ਖੜਾ ਕੀਤਾ, ਉਸ ਅਧਿਅਕਸ਼ ਨੂੰ ਮਾਨਤਾ ਦੇਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਆਸਰਾ ਲਿਆ ਗਿਆ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਤੋਂ ਮਹੰਤ ਰੇਸ਼ਮ ਸਿੰਘ ਦੇ ਹੱਕ ਵਿੱਚ ਇੱਕ ਲੈਟਰ ਪੈਡ ਲਿਖਾਇਆ ਗਿਆ ਅਕਾਲ ਅਕਾਲ ਤਖਤ ਸਾਹਿਬ ਵੱਲੋਂ ਕਿ ਅਕਾਲ ਤਖਤ ਸਾਹਿਬ ਮਹੰਤ ਰੇਸ਼ਮ ਸਿੰਘ ਨੂੰ ਸ੍ਰੀ ਪੰਚਾਇਤੀ ਅਖਾੜਾ ਨਿਰਮਲਾ ਦਾ ਸ੍ਰੀ ਮਹੰਤ ਮੰਨਦਾ ਹੈ, ਪਰ ਅਲਦਾ ਅਦਾਲਤ ਨੇ ਉਹਨੂੰ ਮੁੱਢੋਂ ਹੀ ਰੱਦ ਕਰ ਦਿੱਤਾ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਸ਼੍ਰੋਮਣੀ ਕਮੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਅਲੱਗ ਸੰਸਥਾ ਹੈ, ਜੋ ਕਿ ਬਹੁਤ ਬਾਅਦ ਵਿੱਚ ਹੋਂਦ ਵਿੱਚ ਆਈ ਹੈ। ਜੋ ਨਿਰਮਲ ਭੇਖ ਹੈ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਚੱਲਿਆ ਹੋਇਆ ਪੰਥ ਹੈ ਔਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਮਹਾਂਪੁਰਸ਼ਾਂ ਨੂੰ ਸੰਸਕ੍ਰਿਤ ਪੜ੍ਹਨ ਵਾਸਤੇ ਭੇਜਿਆ ਸੀ। ਇਸ ਕਰਕੇ ਸਹੀ ਤਾਂ ਪਹਿਲਾਂ ਤੋਂ ਚੱਲੇ ਆ ਰਹੇ ਹਾਂ। ਇਸ ਕਰਕੇ ਸ਼੍ਰੋਮਣੀ ਕਮੇਟੀ ਉੱਨੀ ਸੌ ਪੱਚੀ ਵਿੱਚ ਹੋਂਦ ਵਿੱਚ ਆਉਂਦੀ ਹੈ ਤੇ ਨਿਰਮਲ ਭੇਖ ਜੋ ਹੈ ਸਤਾਰਾਂ ਸੌ ਸੋਲਾਂ ਸੌ ਛਿਆਸੀ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਭੇਜਦੇ ਹਨ। ਇਸ ਕਰਕੇ ਇਹਨਾਂ ਨੇ ਕੁਝ ਬੰਦੇ ਖੜੇ ਕਰਕੇ ਆਪਣੇ ਕੰਮ ਨੂੰ ਸਿੱਧ ਕਰਨ ਵਾਸਤੇ, ਡੇਰੇ ਦੀ ਪ੍ਰਾਪਰਟੀ ਨੂੰ ਹੜੱਪਣ ਵਾਸਤੇ ਇੱਕ ਆਪਣਾ ਸ਼੍ਰੀ ਮਹੰਤ ਖੜਾ ਕੀਤਾ, ਸੈਕਟਰੀ ਖੜਾ ਕੀਤਾ, ਮੁਖੀਆ ਮਹੰਤ ਖੜੇ ਕੀਤੇ, ਜਦਕਿ ਉਹਨਾਂ ਲੋਕਾਂ ਦਾ ਸ੍ਰੀ ਪੰਚਾਇਤੀ ਅਖਾੜਾ ਨਿਰਮਲ ਨਾਲ ਕੋਈ ਸੰਬੰਧ ਨਹੀਂ ਆ। ਇਸ ਮੌਕੇ ਤੇ ਸ੍ਰੀ ਪੰਚਾਇਤੀ ਅਖਾੜਾ ਨਿਰਮਲ ਇੱਕ ਰਜਿਸਟਰਡ ਸੰਸਥਾ ਹੈ, ਜਿਸ ਦਾ ਰੀਨਿਊਅਲ ਦੋ ਹਜ਼ਾਰ ਪੱਚੀ ਤੱਕ ਲਾਗੂ ਹੈ ਔਰ ਜਿਸ ਦੇ ਸ੍ਰੀ ਮਹੰਤ ਸਵਾਮੀ ਗਿਆਨਦੇਵ ਸਿੰਘ ਜੀ ਚੱਲੇ ਆ ਰਹੇ ਹਨ। ਚਾਰ ਮੁਖੀਆ ਮਹੰਤ ਹੁੰਦੇ ਹਨ, ਉਹਨਾਂ ਚਾਰ ਮੁਖੀਆ ਮਹੰਤੋਂ ਵਿੱਚੋਂ ਮਹੰਤ ਬਾਬਾ ਪਿਆਰਾ ਸਿੰਘ ਜੀ ਮਹਾਰਾਜ ਮੁਖੀਆ ਮਹੰਤ ਹਨ, ਮਹੰਤ ਦਵਿੰਦਰ ਸਿੰਘ ਜੀ ਸੈਕਟਰੀ ਹਨ, ਦਾਸ ਉਸ ਦਾ ਕੋਸ਼ਾਧਿਅਕਸ਼ ਹੈ। ਬਾਕੀ ਸਾਡੀ ਸਾਰੇ ਕਾਰਜਕਾਰਣੀ ਐਗਜ਼ੀਕਿਊਟਿਵ ਕਮੇਟੀ ਜਿਹੜੀ ਸਾਰੀ ਰਜਿਸਟਰਡ ਆ, ਉਹਦੇ ਵਿੱਚ ਕੋਈ ਦਖਲਅੰਦਾਜ਼ੀ ਕਰਨ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਆ। ਇਹਨਾਂ ਨੇ ਕੋਸ਼ਿਸ਼ ਕੀਤੀ ਸੀ, ਇਸੇ ਕਰਕੇ ਇਹਨਾਂ ਦੇ ਖਿਲਾਫ ਪਰਚੇ ਦਰਜ ਹੋ ਰਹੇ।
ਅੱਛਾ, ਜੇ ਕੱਲ ਨੂੰ ਕੋਈ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਮਹੰਤੀ ਨੂੰ ਲੈ ਕੇ, ਜਗ੍ਹਾ ਨੂੰ ਲੈ ਕੇ, ਨਿਰਮਲ ਭੇਖ ਇਹਨਾਂ ਦੀ ਸਪੋਰਟ ਚ ਆਊਗਾ ਸਾਰੇ ਇਹਦੇ?
ਬਿਲਕੁਲ, ਨਿਰਮਲ ਭੇਖ ਸ੍ਰੀ ਪੰਚਾਇਤੀ ਅਖਾੜਾ ਨਿਰਮਲ, ਪੂਰਾ ਨਿਰਮਲ ਭੇਖ ਸੰਤ ਬਾਬਾ ਪਿਆਰਾ ਸਿੰਘ ਮਹਾਰਾਜ ਦੇ ਨਾਲ ਖੜਾ। ਜੇ ਵੀ ਕੋਈ ਧੱਕੇਸ਼ਾਹੀ ਕਰਦਾ, ਜ਼ਬਰਦਸਤੀ ਕਰਦਾ, ਉਸ ਦਾ ਪੂਰਾ ਬਾਬਾ ਪਿਆਰਾ ਸਿੰਘ ਜੀ ਨਾਲ ਡਟ ਕੜ ਕੇ ਖੜਿਆ ਖੜਾ ਖੜੇ ਹੋਣਗੇ ਸਾਰੇ।
ਜੋ ਕੁਝ ਵੀ ਕਰਦਾ ਪਿਆ ਇਸ ਡੇਰੇ ਦੀ ਸੰਪਤੀ ਨੂੰ ਬਚਾਉਣ ਵਾਸਤੇ, ਇਸ ਨੂੰ ਕੋਈ ਖੁਰਦ-ਬੁਰਦ ਨਾ ਕਰੇ, ਉਸ ਵਾਸਤੇ ਨਿਰਮਲ ਭੇਖ ਜੋ ਤਤਪਰ ਰਹੇਗਾ। ਸਾਰੇ ਸੰਤ ਮਹੰਤ ਤਿਆਰ ਬਰ ਤਿਆਰ ਰਹਿਣਗੇ। ਇਸ ਕਰਕੇ ਜਿਹੜੇ ਲੋਕ, ਜਿਹੜਾ ਪਰਿਵਾਰ ਇਸ ਨਿਰਮਲ ਭੇਖ ਦੀ ਸੰਪਤੀ ਨੂੰ, ਉਸ ਨਿਰਮਲ ਭੇਖ ਦੀ ਸੰਪਤੀ ਵਿੱਚ ਬਣੇ ਹੋਏ ਸਕੂਲ ਦੀ ਆਮਦਨ ਨੂੰ ਖੁਰਦ-ਬੁਰਦ ਕਰ ਰਿਹਾ, ਘਪਲਾ ਕਰ ਰਿਹਾ, ਹੜੱਪ ਰਿਹਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਇਹ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਤੇ ਅਜੇ ਤੱਕ ਉਹਨਾਂ ਨੇ ਕਰੋੜਾਂ ਰੁਪਈਆ ਬੈਂਕ ਵਿੱਚੋਂ ਕਢਾ ਲਿਆ ਮਹੰਤ ਬਾਬਾ ਪਿਆਰਾ ਸਿੰਘ ਜੀ ਦੇ ਜਾਲੀ ਅਸਤੀਫਾ ਲਾ ਕਰਕੇ ਔਰ ਪ੍ਰਿੰਸੀਪਲ ਦੇ ਸਾਈਨ ਕਰਾ ਕੇ, ਜਿਹੜਾ ਪ੍ਰਿੰਸੀਪਲ ਉਸ ਮੌਕੇ ਤੇ ਸਕੂਲ ਦਾ ਪ੍ਰਿੰਸੀਪਲ ਵੀ ਨਹੀਂ ਆ, ਉਸ ਪ੍ਰਿੰਸੀਪਲ ਦੇ ਸਿਗਨੇਚਰਾਂ ਦੇ ਅਧੀਨ ਔਰ ਹਾਕਮ ਸਿੰਘ ਦੇ ਸਿਗਨੇਚਰਾਂ ਦੇ ਅਧੀਨ ਕਰੋੜਾਂ ਰੁਪਈਆ ਬੈਂਕ ਚੋਂ ਨਿਕਲ ਜਾਂਦਾ, ਪਰ ਉੱਤੇ ਕੋਈ ਜਾਂਚ ਨਹੀਂ ਹੋ ਰਹੀ। ਇਹ ਜਾਂਚ ਕੌਣ ਕਰੇਗਾ? ਇਹ ਇਹਦਾ ਇਨਸਾਫ ਕੌਣ ਦੇਵੇਗਾ? ਇਸ ਕਰਕੇ ਅਸੀਂ ਪ੍ਰਸ਼ਾਸਨ ਸ਼ਾਸਨ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਜਿਹੜੇ ਲੋਕ ਧਾਰਮਿਕ ਸੰਪਤੀਆਂ ਨੂੰ ਆਪਣੇ ਨਿੱਜੀ ਜਾਇਦਾਦ ਬਣਾ ਕਰਕੇ ਉਸ ਨੂੰ ਖੁਰਦ-ਬੁਰਦ ਕਰ ਰਹੇ ਹਨ, ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਆ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਆ, ਉਹਨਾਂ 'ਤੇ ਪੂਰਨ ਰੂਪ ਵਿੱਚ ਉਹਨਾਂ ਨੂੰ ਇਸ ਪ੍ਰਸ਼ਾਸਨ ਦੁਆਰਾ ਉਹਨਾਂ 'ਤੇ ਕਾਰਵਾਈ ਕੀਤੀ ਜਾਣੀ ਚਾਹੀਦੀ।
ਠੀਕ ਹੈ ਜੀ।
ਮੈਂ ਮਹੰਤ ਪਿਆਰਾ ਸਿੰਘ, ਡੇਰਾ ਬਾਬਾ ਗਾਂਧਾ ਸਿੰਘ ਬਰਨਾਲਾ, ਆਪ ਜੀ ਨੂੰ ਬੇਨਤੀ ਕਰਦਾ, ਜਿਹੜਾ ਡੇਰਾ ਬਾਬਾ ਗਾਂਧਾ ਸਿੰਘ ਦਾ ਮਸਲਾ ਸੀਗਾ, ਸ਼੍ਰੋਮਣੀ ਕਮੇਟੀ 'ਚ ਪੰਦਰਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਡੇਰਾ ਬਾਬਾ ਗਾਂਧਾ ਸਿੰਘ ਦੇ ਹੱਕ 'ਚ ਹੋ ਗਿਆ। ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਤੇ ਇੱਕ ਕੁਛ ਸਾਜ਼ਿਸ਼ ਰਚੀ, ਉਹਨਾਂ ਨੇ ਇੱਕ ਸੁਸਾਇਟੀ ਬਣਾ ਲਈ ਜਾਲੀ। ਸੁਸਾਇਟੀ ਜਾਲੀ ਬਣਾ ਕੇ ਸ਼੍ਰੋਮਣੀ ਕਮੇਟੀ ਨਾਲ ਸਮਝੌਤਾ ਕਰ ਲਿਆ। ਸ਼੍ਰੋਮਣੀ ਕਮੇਟੀ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਕਰੋੜਾਂ ਰੁਪਈਆ ਪਾਤਾ ਤੇ ਇੰਤ ਗਰਦੌਰੀਆਂ ਵੀ ਉਹ ਇੱਕ ਜਾਲੀ ਕਮੇਟੀ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਮੈਨੇਜਰ ਨੇ ਬਿਆਨ ਦਿੱਤੇ ਜਾ ਕੇ ਤਹਿਸੀਲ 'ਚ, ਜਿੱਥੇ ਵੀ ਕੋਈ ਪਟਵਾਰੀਆਂ 'ਚ ਰਪਟਾਂ ਦਰਜ ਕਰਾਈਆਂ। ਤੇ ਇੱਕ ਪੰਜ ਕਨਾਲ ਚੌਦਾਂ ਮਰਲੇ ਸਾਡੀ ਜ਼ਮੀਨ ਹੈ ਇੱਥੇ ਨਾਲ ਡੇਰਾ ਬਾਬਾ ਗਾਂਧਾ ਸਿੰਘ ਦੀ, ਉਹ ਸ਼ੁਰੂ ਦੇ ਡੇਰੇ ਦੇ ਕਬਜ਼ੇ 'ਚ ਹੈ। ਉਸ ਜ਼ਮੀਨ ਦੇ ਵਿੱਚ ਉਹਦਾ ਇੰਤਕਾਲ ਮਹੰਤ ਗੁਰਬਚਨ ਸਿੰਘ ਜੀ ਦੇ ਨਾਮ ਹੈ। ਉਹ ਇੱਕ ਜਿਹੜਾ ਉਹਦੀ ਗਰਦੌਰੀ ਹੈ ਬਾਲ ਮੁਕੰਦ ਜੀਆਂ ਦੇ ਨਾਂ ਹੈ। ਬਾਲ ਮੁਕੰਦ ਜੀ ਡੇਰੇ ਦੇ ਸ਼ਰਧਾਲੂ ਸੀਗੇ, ਉਹ ਵਾਹੁੰਦੇ ਤੇ। ਉਸ ਤੋਂ ਬਾਅਦ ਬਾਲ ਮੁਕੰਦ ਜੀ ਸੁਰਗਵਾਸ ਹੋ ਗਏ। ਉਹਨਾਂ ਦਾ ਡੈਥ ਸਰਟੀਫਿਕੇਟ ਉਸ ਫਾਈਲ ਦੇ ਨਾਲ ਲੱਗਿਆ ਪਿਆ। ਉਹਨਾਂ ਦੇ ਮੁੰਡੇ ਨੇ ਵੀ ਬਿਆਨ ਦੇ ਤੇ ਰਾਮ ਕਿਸ਼ਨ ਨੇ ਵੀ ਇਹ ਜਿਹੜੀ ਪ੍ਰਾਪਰਟੀ ਹੈ ਡੇਰਾ ਬਾਬਾ ਗਾਂਧਾ ਸਿੰਘ ਦੀ, ਮਹੰਤ ਪਿਆਰਾ ਸਿੰਘ ਗੁਰੂ ਇਹਦੇ ਮਾਲਕ ਨੇ, ਉਹਨਾਂ ਦੇ ਕਬਜ਼ਾ, ਉਹਨਾਂ ਨੇ ਆਪਣਾ ਬਗਲ ਮਾਰਿਆ, ਉਹਨਾਂ ਨੇ ਗੇਟ ਲਵਾਏ। ਉਹ ਲਵਾਉਣਾ ਪਿਆ ਇਸ ਕਰਕੇ ਆਬਾਦੀ ਵੱਧ ਗਈ ਸੀ, ਲੋਕ ਉਹਦੇ 'ਤੇ ਨੱਪਣ ਦੀਆਂ ਕੋਸ਼ਿਸ਼ਾਂ ਕਰਦੇ ਤੇ ਉਹਨੂੰ ਅਸੀਂ ਬਚਾਉਣ ਵਾਸਤੇ ਲੰਮਾ ਸਮਾਂ ਹੋ ਗਿਆ, ਮਤਲਬ ਜਾਣੀ ਉਹਦੀ ਬਾਲ ਬਾਉਂਡਰੀ ਵੀ ਮਾਰੀ ਵੀ ਹੈ। ਪ੍ਰਸ਼ਾਸਨ ਕੋਲੇ ਅਸੀਂ ਗਏ, ਐਸ ਡੀ ਐਮ ਸਾਹਿਬ ਨੂੰ ਅਸੀਂ ਡਾਕੂਮੈਂਟ ਵਗੈਰਾ ਵਗੈਰਾ ਦਿੱਤੇ। ਐਸ ਡੀ ਐਮ ਸਾਹਿਬ ਨੇ ਡੀ ਐਸ ਪੀ ਸਾਹਿਬ ਨੂੰ ਤਿੰਨਾਂ ਦਿਨਾਂ ਦਾ ਸਮਾਂ ਬੰਦ ਕਰਤਾ ਵੀ ਉਹਦਾ ਜਵਾਬ ਦਿਓ ਵੀ ਅਸਲ ਕੀ ਗੱਲ ਹੈ, ਕੀ ਕਹਾਣੀ ਹੈ। S D D S P ਸਾਹਿਬ ਕੋਲੇ ਅਸੀਂ ਗਏ, ਉਹਨਾਂ ਨੇ ਸਾਡਾ ਕੋਈ ਪੱਖ ਨਹੀਂ ਪੁੱਛ ਸੁਣਿਆ। ਅਸੀਂ ਐਸ ਐਚ ਓ ਕੋਲੇ ਵੀ ਗਏ, ਐਸ ਐਚ ਓ ਨੇ ਸਾਨੂੰ ਮਤਲਬ ਜਾਣੀ ਬਹੁਤ ਘਟੀਆ ਵਰਤਾਓ ਕੀਤਾ, ਜੋ ਮਤਲਬ ਜਾਣੀ ਮੈਂ ਤੁਹਾਨੂੰ ਜੇ ਪ੍ਰੈਸ ਨੂੰ ਸੁਣਾਵਾਂ ਨਾ, ਉਹ ਵੀਡੀਓ ਬਣੀਆਂ ਪਿਆ ਨੇ। ਵੀਡੀਓ ਬਣਨ ਦੇ ਬਾਵਜੂਦ ਵੀ ਮਤਲਬ ਪਰ ਮਤਲਬ ਜਾਣੀ ਉਹ ਸਭ ਕੁਛ ਮਿਲੀ ਭੁਗਤ ਦਾ ਹੈਗਾ। ਵੈਸੇ ਅੱਜ ਵੀ ਮੈਂ ਮੈਂ ਮਹੰਤ ਪਿਆਰਾ ਸਿੰਘ ਹਾਂ, ਕਿਉਂ ਸੁਪਰੀਮ ਕੋਰਟ ਤੱਕ ਮਤਲਬ ਜਾਣੀ ਮੈਂ ਹੈਗਾ। ਦੇਖੋ, ਸੈਸ਼ਨ ਜੱਜ ਦੇ ਫੈਸਲੇ, ਇੱਥੇ ਜਿੰਨੇ ਵੀ ਕੋਰਟਾਂ ਦੇ ਵਿੱਚ ਫੈਸਲੇ ਹੋਏ, ਉਹਨਾਂ ਨੂੰ ਪਾਰਟੀ ਨਹੀਂ ਮੰਨਿਆ ਗਿਆ। ਜਿਹੜਾ ਇਹ ਫੈਸਲਾ ਹੋਇਆ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਵਰਸ਼ਿਪਰਾਂ ਦਾ, ਸ਼ਰਧਾਲੂਆਂ ਦਾ, ਉਹ ਸ਼ਰਧਾਲੂਆਂ ਨੇ ਕੇਸ ਕੀਤਾ, ਨਾ ਕਿ ਕਿਸੇ ਮਹੰਤ ਨੇ ਕੀਤਾ। ਸ਼ਰਧਾਲੂਆਂ ਨੇ ਕਿਹਾ ਅਸੀਂ ਡੇਰਾ ਬਾਬਾ ਗਾਂਧੀ ਸਿੰਘ ਦੇ ਸ਼ਰਧਾਲੂਆਂ ਅਸੀਂ ਡੇਰੇ ਨੂੰ ਮੰਨਦੇ ਹਾਂ, ਸਾਡੀ ਡੇਰੇ 'ਚ ਨਿਸ਼ਠਾ ਹੈ, ਸਾਡੀ ਡੇਰੇ 'ਚ ਆਸਥਾ ਹੈ, ਡੇਰੇ ਦਾ ਡੇਰਾ ਰਹਿਣਾ ਚਾਹੀਦਾ। ਜਿਹੜਾ ਹਾਈ ਕੋਰਟ ਨੇ ਫੈਸਲਾ ਕੀਤਾ ਉਹ ਸ਼ਰਧਾਲੂਆਂ ਦੇ ਹੱਕ 'ਚ ਕਰਤਾ, ਡੇਰੇ ਨੂੰ ਮੰਨ ਲਿਆ। ਡੇਰੇ ਨੂੰ ਮੰਨਣ ਤੋਂ ਬਾਅਦ ਸੁਪਰੀਮ ਕੋਰਟ 'ਚ ਤਿੰਨ ਉਹਨਾਂ ਨੇ ਐਲ ਐਫ ਸੀ ਉਹ ਪਾਈਆਂ, ਅਪੀਲਾਂ ਪਾਈਆਂ। ਉਹਨਾਂ ਨੇ ਪੰਦਰਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਉਹ ਅਪੀਲਾਂ ਵਾਪਸ ਲੈ ਲਈਆਂ। ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦਾ ਡੇਰਾ ਬਾਬਾ ਗਾਂਧਾ ਸਿੰਘ ਦੀ ਕਿਸੇ ਵੀ ਪ੍ਰਾਪਰਟੀ ਨਾਲ ਕੋਈ ਸੰਬੰਧ ਨਹੀਂ ਹੈਗਾ, ਨਾ ਉਹਨਾਂ ਦਾ ਕੋਈ ਵਜੂਦ ਹੈ। ਇੱਕ ਕਿਸਮ ਦਾ ਉਹ ਫਰਾਡ ਕਰਨ ਵਾਸਤੇ ਇੱਕ ਧਿਰ ਖੜੀ ਕੀਤੀ ਹੈ। ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਜਾਣਨਾ ਹੋ ਜਾਊਗਾ, ਸਾਰੇ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਉਹ ਗੱਲਾਂ ਦਾ ਜਵਾਬ ਦੇਣਾ ਪਊਗਾ।
ਅੱਛਾ, ਜਿਹੜੀ ਇੱਕ ਟਰਸਟ ਜਾਂ ਇਹਨਾਂ ਨੇ ਸੁਸਾਇਟੀ ਬਣਾ ਕੇ ਜ਼ਮੀਨ ਆ ਐਸਜੀਪੀਸੀ ਨੂੰ ਦੇ ਰਿਹਾ, ਉਹਦੇ ਖਿਲਾਫ ਵੀ ਤੁਸੀਂ ਜਾ ਰਹੇ ਹੋ, ਜਿਹੜਾ ਇੱਕ ਮਤਲਬ ਇਹ ਕੀਤਾ ਜਾ ਰਿਹਾ?
ਜਦੋਂ ਸੁਪਰੀਮ ਕੋਰਟ ਦੇ ਵਿੱਚ ਕੇਸ ਹੈਗਾ ਆਪਣਾ ਸਟੇਟਸ ਕੋ ਹੈ, ਉਹਦੇ ਵਿੱਚ ਕਿਸੇ ਨੂੰ ਕੋਈ ਸੁਸਾਇਟੀ ਬਣਾਉਣ ਦਾ ਅਧਿਕਾਰ ਨਹੀਂ, ਕਿਸੇ ਨੂੰ ਕੋਈ ਸਮਝੌਤਾ ਕਰਨ ਦਾ ਅਧਿਕਾਰ ਨਹੀਂ। ਉਹ ਤਾਂ ਐਟੋਮੈਟਿਕ ਹੀ ਮਤਲਬ ਜਾਣੀ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਹੈ ਨਾ ਕੇਸ, ਇਹਦੇ ਵਿੱਚ ਅਸੀਂ ਕੰਟੈਂਪਟ ਪਾਉਣ ਜਾ ਕੋਰਟ 'ਚ, ਸੁਪਰੀਮ ਕੋਰਟ 'ਚ ਪਾਉਣ ਜਾ ਰਹੇ ਹਾਂ। ਉਹ ਜਲਦੀ ਤੋਂ ਜਲਦੀ ਇਹਦੇ 'ਚ ਅਸੀਂ ਮਤਲਬ ਜਾਣੀ ਸਾਨੂੰ ਇਨਸਾਫ ਮਿਲੂਗਾ, ਸਾਨੂੰ ਪੂਰਾ ਭਰੋਸਾ ਅਦਾਲਤਾਂ 'ਤੇ, ਅਸੀਂ ਅਦਾਲਤਾਂ ਦੇ ਭਰੋ ਫੈਸਲਿਆਂ ਦੀ ਕਦਰ ਕਰਦੇ।
ਤੁਸੀਂ ਜਿਹੜੀ ਇੱਕ ਸਕੂਲ ਇੱਕ ਸਕੂਲ ਦਾ ਮਸਲਾ ਹੈਗਾ, ਸਕੂਲ ਵੀ ਉਹਨਾਂ ਦੇ ਪ੍ਰਬੰਧਕ ਉਹਦੇ
ਸਕੂਲ ਵਾਲਾ ਮਸਲਾ ਹੈ ਜੀ, ਤੁਸੀਂ ਸਕੂਲ ਵਾਲੇ ਮਸਲੇ ਬਾਰੇ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ। ਦੋ ਹਜ਼ਾਰ ਸੱਤ ਦੇ ਵਿੱਚ ਅਕਾਲੀਆਂ ਦੀ ਸਰਕਾਰ ਬਣੀ, ਉਹਨਾਂ ਨੇ ਜਾਲਸਾਜ਼ੀ ਕੀਤੀ। ਜਾਲਸਾਜ਼ੀ ਕਰਕੇ ਉਹਨਾਂ ਨੇ ਨਾ ਇੱਕ ਮਹੰਤ ਪਿਆਰਾ ਸਿੰਘ ਦਾ ਅਸਤੀਫਾ, ਕਹਿੰਦੇ ਨੇ ਵੀ ਪਿਆਰਾ ਸਿੰਘ ਨੇ ਅਸਤੀਫਾ ਦਿੱਤਾ, ਸੱਤਰ ਬੰਦੇ ਤੜਕੇ ਉਹਨਾਂ ਨੇ ਪੁਲਿਸ ਦੇ ਲਾ ਕੇ ਉੱਥੇ ਮੀਟਿੰਗ ਕੀਤੀ। ਹਾਲਾਂਕਿ ਜੇ ਪਿਆਰਾ ਸਿੰਘ ਨੇ ਅਸਤੀਫਾ ਦਿੱਤਾ ਹੁੰਦਾ, ਸੱਤ ਵਜੇ ਜਾਂ ਛੇ ਵਜੇ ਉੱਥੇ ਜਾਣ ਦੀ ਲੋੜ ਨਹੀਂ ਸੀ, ਨਾ ਉਹਨਾਂ ਨੂੰ ਇੰਨੀ ਜਲਦੀ ਦੇ ਵਿੱਚ ਅਸਤੀਫਾ ਮਨਜ਼ੂਰ ਕਰਨ ਦੀ ਲੋੜ ਸੀ।
ਇੱਕ ਹੋਰ ਤੁਹਾਨੂੰ ਮੈਂ ਦੱਸਦਾ, ਜੇ ਮਹੰਤ ਪਿਆਰਾ ਸਿੰਘ ਕੋਈ ਗੱਲ ਕਰਦਾ, ਆਪਦੇ ਟਰਸਟ ਦੀ ਮੀਟਿੰਗ ਕਰਦਾ, ਟਰਸਟ ਦਾ ਲੈਟਰ ਪੈਡ ਹੈ, ਟਰਸਟ ਦੇ ਲੈਟਰ ਪੈਡ ਤੇ ਕਾਰਵਾਈ ਕਰਦਾ, ਟਰਸਟ ਦੇ ਲੈਟਰ ਪੈਡ ਪੈਡ ਦੀ ਕਾਰਵਾਈ ਦੀ ਬਜਾਏ ਇੱਕ ਭਦੌੜ ਸਕੂਲ ਦਾ ਉਹ ਵਰਤਿਆ ਗਿਆ ਆਪਣਾ ਲੈਟਰ ਪੈਡ। ਹਾਲਾਂਕਿ ਬਰਨਾਲੇ ਦਾ ਵੀ ਲੈਟਰ ਪੈਡ ਸੀਗਾ ਡੇਰਾ ਬਾਬਾ ਗਾਂਧਾ ਸਿੰਘ ਦਾ, ਬਾਬਾ ਗਾਂਧਾ ਸਿੰਘ ਬਾਬਾ ਸਕੂਲ ਦਾ, ਉਹ ਨਹੀਂ ਵਰਤਿਆ ਗਿਆ। ਇਹ ਜਿਹੜੀਆਂ ਚਾਲਾਂ ਨੇ ਕਿਤੇ ਨੂੰ ਕਿਤੇ ਸਾਰੀ ਪਤਾ ਵੀ ਲੱਗਦਾ ਵੀ ਇਹਨਾਂ ਦੀਆਂ ਸਾਜ਼ਿਸ਼ਾਂ ਕੀ ਸੀਗੀਆਂ, ਕੀ ਗੱਲਬਾਤ ਸੀਗੀ। ਸੋ ਇਹ ਹੈ, ਇਹ ਮਤਲਬ ਜਾਣੀ ਸਿਆਸੀਕਰਨ ਹੋਣ ਕਰਕੇ ਸਾਨੂੰ ਹਾਲ ਤੱਕ ਇਨਸਾਫ ਨਹੀਂ ਮਿਲਿਆ।
ਸਕੂਲ ਵਾਲਾ ਕੇਸ ਵੀ ਚੱਲ ਰਿਹਾ ਜੀ?
ਹੈ ਜੀ, ਸਕੂਲ ਵਾਲਾ ਸੀਜੀਐਮ ਦੇ ਕੇਸ ਚੱਲਦਾ ਜੀ।
ਸਕੂਲ ਵਾਲਾ ਕੇਸ ਵੀ ਚੱਲ
ਸੀਜੀਐਮ ਦੇ ਕੇਸ ਦੇ ਵਿੱਚ ਉਹਨਾਂ ਨੂੰ ਪਤਾ ਵੀ ਸਾਡੇ ਪੱਲੇ ਕੁਛ ਨਹੀਂ ਪੈਣ ਵਾਲਾ, ਉਹ ਲੰਮਾ ਪਾ ਰਹੇ ਨੇ। ਕਦੇ ਵਕੀਲ ਤਰੀਕਾ ਲੈਂਦੇ ਨੇ, ਕਦੇ ਕੋਈ ਹੋਰ ਕੁਛ ਹੁੰਦਾ। ਚਲੋ ਇਸ ਵਿੱਚ ਤੇ ਆਪਾਂ ਗੱਲ ਨਹੀਂ ਕਰਾਂਗੇ।
ਅੱਛਾ ਇੱਕ ਅੱਛਾ ਇੱਕ ਛੋਟਾ ਜਿਹਾ ਕਿ ਇਹ ਸਕੂਲ ਵਾਲੇ ਮਸਲੇ 'ਚ ਸਰਕਾਰ ਤੋਂ ਵੀ ਮੰਗ ਕਰਦੇ ਹੋ ਕਿ ਉਹਦੇ 'ਚ ਇਨਕੁਆਇਰੀ ਛੇਤੀ ਹੋਵੇ, ਜਾਂਚ ਹੋਵੇ ਜਾਂ ਫਰਾਡ ਹੋ ਰਿਹਾ?
ਹੈ ਜੀ, ਅਸੀਂ ਤਾਂ ਸੈਂਟਰ ਗੌਰਮੈਂਟ ਤੋਂ ਵੀ ਮਦਦ ਮੰਗ ਕਰਦੇ ਹਾਂ ਵੀ ਇਹਦੀ ਸੀਬੀਆਈ ਜਾਂ ਈਡੀ ਦੀ ਜਾਂਚ ਹੋਵੇ, ਇਹਦੇ ਨਾਲ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆ ਜਾਏ ਪਬਲਿਕ ਦੇ, ਪਬਲਿਕ ਨੂੰ ਕਿਸੇ ਕਿਸਮ ਦਾ ਸੰਦੇਹ ਨਾ ਰਹੇ, ਜਿਹੜੇ ਬੰਦਿਆਂ ਨੇ ਕੀਤੀਆਂ ਨੇ ਉਹਨਾਂ ਨੂੰ ਸਜ਼ਾਵਾਂ ਮਿਲਣ।
ਮੈਂ ਸੰਤ ਤੇਜਾ ਸਿੰਘ, ਡੇਰਾ ਗੁਰਸਰ ਖੁੱਡਾ ਹੁਸ਼ਿਆਰਪੁਰ, ਪ੍ਰਧਾਨ ਪ੍ਰਾਚੀਨ ਨਿਰਮਲ ਮਹਾਮੰਡਲ। ਸੰਤ ਬਾਬਾ ਗਾਂਧਾ ਸਿੰਘ ਦੇ ਡੇਰੇ ਵਿਖੇ ਪ੍ਰੈਸ ਕਾਨਫਰੰਸ ਹੋਈ, ਜਿਸ ਵਿੱਚ ਅਸੀਂ ਮੰਗ ਕਰਦੇ ਹਾਂ ਕਿ ਇਸ ਦੇ ਬਹੁਤ ਸਾਰੇ ਜਿਹੜੇ ਕੇਸ ਚੱਲਦੇ ਆ, ਡੇਰੇ ਦੀ ਜਾਇਦਾਦ ਖੁਰਦ-ਬੁਰਦ ਹੋ ਰਹੀ ਹੈ, ਇਹਨੂੰ ਠੀਕ ਢੰਗ ਨਾਲ ਸੰਤ ਪਿਆਰਾ ਸਿੰਘ ਨੂੰ ਜਿਹੜਾ ਡੇਰਾ ਇੰਤਜ਼ਾਮ ਕਰ ਰਿਹਾ, ਉਹਨੂੰ ਸਾਰਾ ਇੰਤਜ਼ਾਮ ਇਹਨਾਂ ਨੂੰ ਦਿੱਤਾ ਜਾਏ ਔਰ ਜਿਹੜਾ ਇਹ ਖੁਰਦ-ਬੁਰਦ ਹੋ ਰਹੀ ਜਾਇਦਾਦ ਨੂੰ ਬਚਾਇਆ।
ਕੀ ਦਾਅਵੇ ਜਤਾ ਰਹੇ ਹੋ ਉਹ ਤੁਹਾਡੇ ਵਿੱਚ ਹੈ?
ਅਸੀਂ ਤਾਂ ਹੁਣ ਤੱਕ ਸੰਨ ਪਝੱਤਰ, ਚੁਹੱਤਰ, ਤਿਹੱਤਰ ਤੋਂ ਲੈ ਕੇ ਸੰਤ ਬਾਬਾ ਪਿਆਰਾ ਸਿੰਘ ਨੂੰ ਇੰਤਜ਼ਾਮ ਕਰਦਿਆਂ ਵੇਖਿਆ, ਇੱਥੇ ਹੋਰ ਕਿਸੇ ਨੇ ਇੰਤਜ਼ਾਮ ਕੀਤਾ। ਜਿਹੜਾ ਸੁਰਜੀਤ ਸਿੰਘ ਉਹ ਲੰਗਰ ਉੱਥੇ ਮੁਕਤਸਰ ਚ ਰਹਿੰਦਾ, ਇੱਧਰ ਕਦੇ ਆਇਆ ਹੀ ਨਹੀਂ, ਉਹਦਾ ਕੋਈ ਵਾਸਤਾ ਹੀ ਨਹੀਂ। ਚਲੋ ਇੱਕ ਸੰਸਥਾ ਦੇ ਕਈ ਡੇਰਿਆਂ ਦਸ ਦਸ ਮਹੰਤ ਹੁੰਦੇ ਨੇ, ਉਹ ਆਪਣਾ ਇੰਤਜ਼ਾਮ ਕਰ ਰਹੇ ਨੇ, ਪਰ ਇੱਥੇ ਮੁੱਖ ਤੌਰ ਤੇ ਡੇਰਾ ਬਾਬਾ ਗਾਂਧਾ ਸਿੰਘ ਦਾ ਤਾਂ ਜਿਹੜਾ ਮੁਖੀ ਆ ਇੰਤਜ਼ਾਮ ਕਰ ਰਿਹਾ, ਉਹ ਸੰਤ ਪਿਆਰਾ ਸਿੰਘ ਕਰ ਰਿਹਾ।
ਉਹ ਕੀ ਆ ਜੀ, ਮਾੜਾ ਜਿਹਾ ਉਹਦਾ ਵਿਸਥਾਰ ਦੱਸ ਦਿਓ ਸਾਨੂੰ ਵੀ ਉਹ ਮਹੰਤੀ ਵਾਸਤੇ ਆ ਜਾਂ ਉਹ ਪਾਰਟੀ ਬਣਨ ਵਾਸਤੇ ਸੀ?
ਨਹੀਂ ਜੀ, ਉਹ ਤਾਂ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸਦਾ ਹਾਂ ਕਿ ਗੱਲ ਇਹ ਹੋਈ ਕਿ ਉਹਨਾਂ ਨੇ ਡੈਫੀਨੇਸ਼ਨ ਇਹ ਦਿੱਤੀ ਜਿਹੜੀ ਹਾਈ ਕੋਰਟ ਹੈ ਵੀ ਜਿਹੜਾ ਨਿਰਮਲਾ ਭੇਖ ਹੈ, ਇਹ ਸਾਰੇ ਸੰਤ ਬੈਠੇ ਹੈ, ਹਾਈ ਕੋਰਟ ਦੇ ਡਿਵੀਜ਼ਨ ਬੈਂਚ ਨੇ ਫੈਸਲਾ ਦਿੱਤਾ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪੰਜ ਸਿੱਖਾਂ ਨੂੰ ਇਹ ਬਨਾਰਸ ਦੇ ਵਿੱਚ ਚਾਰ ਵੇਦ ਪੜ੍ਹਨ ਭੇਜਿਆ ਸੀ ਤੇ ਉਹ ਚਾਰੇ ਵੇਦ ਉਹਨਾਂ ਨੂੰ ਜ਼ੁਬਾਨੀ ਸੁਣਾਉਣੇ ਸੀ, ਜਿਹੜੇ ਪਾਉਂਟਾ ਸਾਹਿਬ ਦੀ ਧਰਤੀ ਤੇ ਉਹ ਪੰਜੇ ਸਿੰਘਾਂ ਨੇ ਬਨਾਰਸ ਦੇ ਵਿੱਚ ਪੜ੍ਹ ਕੇ ਵੇਦ ਸੁਣਾਏ। ਤੇ ਉਸ ਤੇ ਨਿਰਮਲਾ ਭੇਖ ਜਿਹੜਾ ਸੀ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੁਕਮ ਹੋ ਗਿਆ ਕਿ ਜਿਹਨੇ ਕਿਰਪਾਨ ਪਾਈ ਹੈ, ਜਿਹੜਾ ਅੰਮ੍ਰਿਤ ਛਕਿਆ, ਉਹ ਹੋਰ ਧਰਮ ਦੀ ਰਹਿਤ ਮਰਿਆਦਾ ਨਹੀਂ ਅਪਣਾ ਸਕਦਾ, ਉਹ ਇਕੱਲੇ ਖਾਲਸੇ ਦੀ ਅਪਣਾਊ। ਪਰ ਨਿਰਮਲਾ ਭੇਖ ਨੂੰ ਮੈਂ ਛੋਟ ਦੇਤੀ ਕਿ ਉਹ ਹਿੰਦੂ ਤੇ ਸਿੱਖਾਂ 'ਚ ਪੁਲ ਦਾ ਕੰਮ ਕਰੂਗਾ।
ਉਹਨਾਂ ਦੇ ਇੱਕ ਪਾਸੇ ਉਹ ਗੁਰੂ ਗ੍ਰੰਥ ਸਾਹਿਬ ਦੇ ਇੱਕ ਪੂਰਨ ਵਿਸ਼ਵਾਸ ਰੱਖਣਗੇ, ਦੂਜੇ ਪਾਸੇ ਉਹ ਮੂਰਤੀ ਪੂਜਾ ਵੀ ਕਰ ਸਕਦੇ ਹੈ। ਜਿਹੜੇ ਨਿਰਮਲਾ ਭੇਖ ਬਾਰੇ ਹੈ, ਉਹ ਵੇਦਾਂ ਨੂੰ ਵੀ ਮੰਨਣਗੇ, ਉਹ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੰਨਣਗੇ।
ਨਹੀਂ, ਇਹ ਕਿਤੇ ਕੋਈ ਲਿਖਤੀ ਹੈਗਾ ਜੀ?
ਇਹਦਾ ਨਹੀਂ ਜੀ, ਇਹਨੇ ਡੀਬੀ ਨੇ ਫੈਸਲਾ ਇਹ ਦਿੱਤਾ, ਮੈਂ ਤਾਂ ਫੈਸਲੇ ਦੀ ਗੱਲ ਕਰਦਾ ਹਾਂ।
ਗੁਰੂ ਗੋਬਿੰਦ ਸਿੰਘ ਦਾ ਕੋਈ ਫੈਸਲਾ ਹੈਗਾ ਜੀ ਇਹ ਜਿਹਾ? ਮੈਂ ਤਾਂ ਦੇਖਿਆ ਸੀ ਤਾਂ ਦੇਖਿਆ ਨਹੀਂ।
ਨਹੀਂ ਜੀ, ਗੁਰੂ ਉਹਨਾਂ ਨੇ ਰਹਿਤ ਮਰਿਆਦਾ ਚੋਂ ਰਹਿਤ ਮਰਿਆਦਾ ਚੋਂ ਵਰਣਨ
ਉਹਨਾਂ ਨੇ ਤਾਂ ਕਹਿੰਦੇ ਵੀ ਜਿਹੜਾ ਉਹੀ ਸਿੱਖ ਆ ਮੇਰਾ।
ਇਤਿਹਾਸ 'ਚ ਹੈ ਜੀ
ਕਰਕੇ ਆ ਫੈਸਲਾ ਦਿੱਤਾ, ਉਹ ਸੁਪਰੀਮ ਕੋਰਟ ਨੇ ਮੰਨਿਆ।
ਰਹਿਤ ਮਰਿਆਦਾ ਦੇ ਵਿੱਚ ਤਾਂ ਵਰਣਨ ਕਿਤੇ ਵੀ ਨਹੀਂ ਆਉਂਦਾ ਜੀ।
ਰਹਿਤ।
ਨਹੀਂ ਜੀ ਨਹੀਂ, ਉਹ ਹਾਈ ਕੋਰਟ ਦਾ ਫੈਸਲਾ ਦੱਸ ਰਿਹਾ ਮੈਂ ਮੈਂ ਉਸ ਮਰਿਆ।
ਸਾਹਿਬ ਨੇ ਕੋਈ ਮੂਰਤੀ ਪੂਜਾ ਕਰਨ ਦੀ ਕਿਸੇ ਨੂੰ ਛੋਟ ਦਿੱਤੀ ਹੋਵੇ।
ਅੱਛਾ, ਉਹ ਤੋਂ ਬਾਅਦ ਜਿਹੜਾ ਇਹ ਫੈਸਲਾ ਹੋਇਆ, ਉਹਨਾਂ ਨੇ ਫੈਸਲਾ ਨਹੀਂ ਦਿੱਤਾ ਵੀ ਮਹੰਤ ਕੌਣ ਹੈ। ਉਹਨਾਂ ਨੇ ਫੈਸਲਾ ਦਿੱਤਾ ਬਈ ਮਹੰਤ ਗੁਰਬਚਨ ਸਿੰਘ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਜ਼ਮੀਨ ਨਹੀਂ ਦੇ ਸਕਦੇ ਸੀ, ਕਿਉਂਕਿ ਉਹ ਸਿੱਖ ਮਰਿਆਦਾ 'ਚ ਹੈ। ਜਿਹੜੀ ਇਹ ਨਿਰਮਲੇ ਇੱਕ ਅੱਡ ਸੰਸਥਾ, ਉਹ ਹਿੰਦੂ ਸਿੱਖਾਂ 'ਚ ਪੁਲ ਦਾ ਕੰਮ ਕਰਦੇ ਹੈ, ਇਹਦੇ ਲਈ ਉਹ ਸਟ੍ਰਿਕਟ ਮਰਿਆਦਾ ਲਾਗੂ ਨਹੀਂ ਹੁੰਦੀ। ਇਸ ਲਈ ਇਹ ਜਿਹੜਾ ਰੱਦ ਕਰਕੇ ਇਹ ਡੇਰੇ ਦੀ ਜਾਇਦਾਦ ਤੇ ਮੰਨੀ ਜਾਊ। ਇਹ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਇਹ ਸਿੱਖ ਸੰਸਥਾ ਨਹੀਂ ਹੈ। ਉਹ ਕਹਿੰਦੇ ਨਿਰਮਲਾ ਜਿਹੜੇ ਅੰਗਰੇਜ਼ੀ 'ਚ ਲਿਖਿਆ ਵੀ ਨਿਰਮਲੇ ਸਿੱਖਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਪਰ ਉਹ ਖਾਲਸਾ ਪੰਥ ਦਾ ਹਿੱਸਾ ਨਹੀਂ ਹਨ, ਉਹ ਖਾਲਸਾ ਪੰਥ ਦੀ ਮਰਿਆਦਾ ਦਾ ਹਿੱਸਾ ਨਹੀਂ ਹਨ। ਉਸ ਐਲਾਨ ਤੇ ਐਲਾਨ ਕੀਤਾ। ਇਹਦੇ ਵਿੱਚ ਜਦੋਂ ਇਹ ਹੋ ਰਿਹਾ ਸੀ ਤਾਂ ਸੁਪਰੀਮ ਕੋਰਟ 'ਚ ਮਹੰਤ ਜੀ ਨੇ ਇੱਕ ਦਰਖਾਸਤ ਦਿੱਤੀ ਕਿ ਇਹ ਵਿੱਚੇ ਆਪਣੇ ਆਪ ਨੂੰ ਮਹੰਤ ਲਿਖੀ ਜਾਂਦੇ ਆ, ਪਹਿਲਾਂ ਮਹੰਤ ਰਾਮ ਸਿੰਘ, ਫਿਰ ਸੁਰਜੀਤ ਸਿੰਘ, ਮੈਂ ਮਹੰਤ ਮੈਂ ਐ ਡੇਰਾ ਬਾਬਾ ਗਾਂਧਾ ਸਿੰਘ ਦਾ। ਇਹਦੇ ਲਈ ਫੈਸਲੇ ਦੇ ਵਿੱਚ ਜਿੱਥੇ ਮਹੰਤ ਦਾ ਸ਼ਬਦ ਆ ਜਾਂਦਾ ਹੈ, ਉੱਥੇ ਜਿਹੜਾ ਹੈ ਇਹ ਭੰਬਲ ਭੂਸਾ ਪੈਦਾ ਕਰਦਾ ਹੈ ਵੀ ਮਹੰਤ ਕੌਣ ਹੈ ਡੇਰੇ ਦਾ। ਇਸ ਦੇ ਲਈ ਇਸ ਤੇ ਫੈਸਲਾ ਦਿੱਤਾ ਜਾਵੇ, ਮੈਨੂੰ ਡਿਕਲੇਅਰ ਕੀਤਾ ਜਾਵੇ ਕਿ ਡੇਰਾ ਬਾਬਾ ਗਾਂਧਾ ਸਿੰਘ ਬਰਨਾਲੇ ਦੇ ਮਹੰਤ ਮਹੰਤ ਪਿਆਰਾ ਸਿੰਘ ਜੀ ਨੇ। ਉਸ ਤੇ ਸੁਪਰੀਮ ਕੋਰਟ ਨੇ ਸੁਪਰੀਮ ਕੋਰਟ ਨੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ। ਉਹ ਨੋਟਿਸ ਜਾਰੀ ਕਰਕੇ ਉਹਨਾਂ ਨੇ ਬਹਿਸ ਸੁਣੀ। ਬਹਿਸ ਸੁਣ ਕੇ ਉਹਨਾਂ ਨੇ ਸਟੇਟਸ ਕੋ ਦਾ ਹੁਕਮ ਰੱਖਤਾ ਵੀ ਮਹੰਤ ਪਿਆਰਾ ਸਿੰਘ ਜਿਹੜੇ ਨੇ ਇਸ ਸਮੇਂ ਡੇਰੇ ਦੇ ਮਹੰਤ ਨੇ, ਇਸੇ ਲਈ ਜਿੰਨਾ ਚਿਰ ਫੈਸਲਾ ਨਹੀਂ ਹੁੰਦਾ, ਜਿਹੜੇ ਜਿਹੜੀ ਜਿਹੜੇ ਜਿਹੜੇ ਮੁਕਤਸਰ ਵਾਲੇ ਡੇਰੇ ਨੂੰ ਜਿਹੜਾ ਚਲਾਉਂਦਾ ਉਹ ਮਹੰਤ ਰਹੂਗਾ, ਜਿਹੜਾ ਬਰਨਾਲੇ ਨੂੰ ਚਲਾਉਂਦਾ ਉਹ ਮਹੰਤ ਰਹੂਗਾ। ਇਹ ਸਟੇਟਸ ਕੋ 'ਚ ਫੈਸਲਾ ਕੀਤਾ ਜਾਊਗਾ, ਬਾਅਦ ਦੇ ਵਿੱਚ ਫੇਰ ਇਹ ਸਟੇਟਸ ਕੋ ਖਤਮ ਹੋਊ। ਉਹ ਸਟੇਟਸ ਕੋ ਹੁਣ ਵੀ ਚੱਲ ਰਿਹਾ ਹੈ, ਜਿਹਦੇ ਮੁਤਾਬਕ ਮਹੰਤ ਪਿਆਰਾ ਸਿੰਘ ਜੀ ਜਿਹੜੇ ਨੇ ਉਹ ਮਹੰਤ ਬਣੇ ਰਹਿਣਗੇ ਜਿੰਨਾ ਚਿਰ ਸੁਪਰੀਮ ਕੋਰਟ ਅੰਤਮ ਫੈਸਲਾ ਨਹੀਂ ਕਰਦਾ।
ਖਾਲਸਾ ਜੋ ਨੌ ਪੰਜ ਦੋ ਹਜ਼ਾਰ ਸਤਾਰਾਂ ਨੂੰ ਸਟੇਟਸ ਕੋ ਹੋ ਗਿਆ, ਉਸ ਤੋਂ ਬਾਅਦ ਉਹਦੇ ਤੇ ਕੋਈ ਉਹ ਉਹ ਕੋਈ ਨਹੀਂ ਹੋਇਆ, ਉਹ ਬਾਰਾਂ ਨੌ ਸੌ ਛੱਤੀ ਨਾਲ ਜੋੜਤਾ।
ਹਾਂਜੀ ਹਾਂ, ਹਾਂਜੀ।
ਬਾਰਾਂ ਨੌ ਸੌ ਛੱਤੀ ਜਿਹੜਾ ਕੇਸ ਸੀ ਐਸਐਲਪੀ ਸੀ, ਉਹਦੇ ਨਾਲ ਇਹਨੂੰ ਜੋੜਤਾ।
ਹਾਂਜੀ ਹਾਂ।
ਹੁਣ ਬਾਰਾਂ ਨੌ ਸੌ ਛੱਤੀ ਕੀ ਆ, ਉਹ ਬਾਬਾ ਜੀ ਦੱਸ ਸਕਦੇ ਨੇ ਵੀ ਉਹ ਚ ਕੀ ਆ ਬਾਰਾਂ ਨੌ ਸੌ ਛੱਤੀ ਦੇ ਵਿੱਚ।
ਨਹੀਂ ਜੀ, ਉਹ ਛੱਡੋ, ਜੋੜ ਤਾਂ ਦਿੱਤਾ, ਉਹ ਫੈਸਲਾ ਹੋਊ।
ਨਹੀਂ ਨਹੀਂ, ਉਹੀ ਬਾਰਾਂ ਨੌ ਸੌ ਛੱਤੀ ਦੇ ਆਧਾਰ ਤੇ ਜਿਹੜੇ ਫੈਸਲੇ ਹੋਏ ਆ ਨਾ ਸਾਰੇ, ਜਿਹੜੇ ਡਿਸਮਿਸ ਤੇ ਵਿਦਡਰਾ ਹੋਏ ਆ, ਜਿਹੜਾ ਐਫ ਏ ਓ ਦੋ ਸੌ ਬਾਈ ਦਾ ਲਾਸਟ ਆਰਡਰ ਆਇਆ ਸੁਪਰੀਮ ਕੋਰਟ ਦਾ, ਉਹ 'ਚ ਸਾਰੇ ਜੋੜਤੇ, ਸਾਰੇ ਵਿਦਡਰਾ ਕਰਤੇ, ਸਾਰੇ ਡਿਸਮਿਸ ਕਰਤੇ।
ਹਾਂਜੀ। ਨਹੀਂ, ਜਿੱਥੇ ਉਹ ਫੈਸਲਾ ਆਇਆ ਉਹ ਨਕਲ ਤੁਹਾਨੂੰ ਦਿੱਤੀ ਆ, ਉਹ ਪੜ੍ਹ ਲਿਓ।
ਹਾਂ ਹਾਂ,
ਇਹ ਜਿਹੜਾ ਜਿਹਦੇ 'ਚ ਸਟੇਟਸ ਕੋ ਹੈ, ਉਹਦਾ ਉਹ ਨੰਬਰ ਨਹੀਂ ਉਹਦੇ 'ਚ ਲਿਖਿਆ। ਜੇ ਮੈਂ ਕਿਹਾ ਜੀ ਹੈ ਨਹੀਂ ਉਹਦੇ 'ਚ ਨੰਬਰ, ਉਹ ਨੰਬਰ ਨਹੀਂ ਹੈ ਉਹਦੇ 'ਚ।
ਲਿਖਿਆ ਜੀ। ਨਹੀਂ, ਚੌਦਾਂ
ਉਹ ਇੱਕ ਵਾਰੀ ਫੇਰ ਪੜ੍ਹੋ, ਜੇ ਉਹ ਨੰਬਰ ਆ ਜਾਂਦਾ ਫਿਰ ਤਾਂ ਗੱਲ ਖਤਮ ਹੋ ਜਾਂਦੀ।
ਜਿਹੜਾ ਚੌਦਾਂ ਨੌ ਸੌ ਸਤਾਈ ਇਹਨਾਂ ਨੇ ਪਾਈ ਹੋਈ ਐਸ ਐਲ ਪੀ, ਜਾਂ ਤਾਂ ਉਹ ਕਲੀਅਰ ਕਰ ਦਿਓ ਵੀ ਉਹ ਕੀ ਪਾਈ ਹੋਈ ਆ।
ਹਾਂਜੀ। ਨਹੀਂ ਜੀ, ਇਹਨਾਂ ਨੇ ਐਸ ਐਲ ਪੀ ਇਹ ਪਾਈ ਹੋਈ ਹੈ ਬਈ ਡੇਰਾ ਬਾਬਾ ਗਾਂਧਾ ਸਿੰਘ ਦਾ ਮਹੰਤ ਇਹ ਨੇ, ਵੀ ਮੈਂ ਮਹੰਤ ਹਾਂ, ਇਹ ਠੀਕ ਹੈ ਵੀ ਜ਼ਮੀਨ ਸ਼੍ਰੋਮਣੀ ਕਮੇਟੀ ਤੋਂ ਟੁੱਟ ਕੇ ਡੇਰੇ ਦੇ ਨਾਂ ਆ ਗਈ, ਪਰੰਤੂ ਉਸ ਡੇਰੇ ਦਾ ਮੈਂ ਮਹੰਤ ਹਾਂ, ਨਾ ਉਹਦਾ ਕਦੇ ਰਾਮ ਸਿੰਘ ਮਹੰਤ ਸੀ, ਨਾ ਸੁਰਜੀਤ ਸਿੰਘ ਮਹੰਤ ਹੈ। ਇਹ ਜਿਹੜਾ ਹੈ ਉਹ ਡੇਰੇ ਦਾ ਮਹੰਤ ਮੈਨੂੰ ਹੀ ਜਿਹੜਾ ਹੈ ਡਿਕਲੇਅਰ ਰੱਖਿਆ ਜਾਵੇ, ਉਹਦੇ ਵਿੱਚੋਂ ਸਟੇਟਸ ਕੋ ਦਿੱਤਾ ਹੋਇਆ।
ਜਿਹੜਾ ਸਰ ਸਟੇਟਸ ਕੋ ਦਿੱਤਾ ਹੋਇਆ ਜੀ, ਉਹ ਕਿਹੜੀ ਤਰੀਕ ਨੂੰ ਦਿੱਤਾ ਸੀ ਤੇ ਉਹ ਅਜੇ ਤੱਕ ਚੱਲਦਾ ਜੀ? ਉਹ ਕੇਸ ਚੱਲ ਰਿਹਾ ਵੀ ਉਹ ਵੱਖਰਾ ਕੇਸ ਚੱਲ ਰਿਹਾ ਜੀ ਉਹ?
ਹਾਂ, ਅਜੇ ਤਾਂ ਚੱਲ ਰਿਹਾ ਜੀ। ਹਾਂ ਹਾਂ, ਉਹ ਵੱਖਰਾ ਕੇਸ ਚੱਲ ਰਿਹਾ,
ਸਰ, ਚੌਵੀ ਦੀ ਤੁਹਾਨੂੰ ਨਕਲ ਲਿਆ ਕੇ ਦਿੰਦੇ, ਚੌਵੀ ਦੀ, ਜਿਹੜੇ ਚੌਵੀ ਚ
ਉਹ ਵੱਖਰਾ ਕੇਸ,
ਚੌਵੀ ਦੀ ਨਕਲ।
ਨਕਲ ਮੰਗਾਈ ਹੈ,
ਉਹ ਵੱਖਰਾ ਕੇਸ
ਹਾਂ, ਉਹੀ ਗੱਲ ਹੈ।
ਉਹ ਤੇਈ ਚ
ਚੱਲ ਰਿਹਾ।
ਲੇਟੈਸਟ ਦੇਖੋ, ਜਿਹੜਾ ਆਰਡਰ ਹੈ, ਜਿਹੜਾ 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 ਲੇਟੈਸਟ ਆਰਡਰ ਹੈ ਜੀ, ਮੰਨਿਆ ਤਾਂ ਉਹੀ ਜਾਂਦਾ ਵੀ ਲੇਟੈਸਟ ਕਿਹੜਾ ਦੋ ਹਜ਼ਾਰ ਚੌਵੀ ਦਾ ਜੀ, ਉਹ ਤੁਸੀਂ ਦਿਖਾ ਦਿਓ।
ਉਹਨਾਂ ਨੇ ਵਾਪਸ ਲੈ ਲਿਆ। ਅਸੀਂ ਤੁਹਾਨੂੰ ਚੌਵੀ ਦੇ ਦਿਖਾ ਅਸੀਂ ਨਾ ਜੀ।
ਨਹੀਂ ਜੀ ਨਹੀਂ, ਦੋ ਹਜ਼ਾਰ ਚੌਵੀ ਦਾ ਲੇਟੈਸਟ ਜਿਹੜਾ ਉਸ ਕੇਸ 'ਚ ਹੋਊ। ਜੇ ਹੁਣ ਦਸ ਕੇਸ ਚੱਲਦੇ ਆ ਤੇ ਲੇਟੈਸਟ ਉਹ ਹੋਰ ਕੇਸ 'ਚ ਹੋ ਗਿਆ ਤਾਂ ਨਹੀਂ ਉਹ ਮੰਨਿਆ ਜਾਂਦਾ। ਜਿਹੜਾ ਨੰਬਰ ਲੱਗਿਆ ਉਸ ਰਿਟ ਨੂੰ,
ਨਹੀਂ, ਉਸੇ ਦੀ ਮੈਂ ਗੱਲ ਕਰਦਾ ਵੀ ਉਹ ਸਟੇਟਸ ਕੋ ਵਾਲਾ ਜਿਹੜਾ ਕੇਸ ਪਾਇਆ ਸੀ।
ਜਿਹੜਾ ਸਰ ਦੋ ਹਜ਼ਾਰ ਚੌਵੀ ਦਾ ਉਹ ਹੈਗਾ, ਸਾਨੂੰ ਉਹ- ਉਹਦੇ ਕ- ਦਿਖਾ ਦਿਓ।
ਹਾਂ, ਉਹ ਜਿਹੜਾ ਹੈ ਉਹ ਸਟੇਟਸ ਕੋ ਅਜੇ ਤੱਕ ਚੱਲ ਰਿਹਾ ਹੈ।
ਉਹ ਤਾਂ ਮਹੰਤੀ ਨਾਲ ਸੰਬੰਧਿਤ ਹੈ।
ਜਿੱਥੇ ਉਹਨਾਂ ਨੇ ਕਹਿ, ਜੇ ਉਹ ਕਹਿ ਦਿੰਦੇ ਵੀ ਮਹੰਤ ਪਿਆਰਾ ਸਿੰਘ ਜੀ ਨਹੀਂ ਹਨ ਤੇ ਮਹੰਤ ਜਿਹੜਾ ਹੈਗਾ ਉਹ ਸੁਰਜੀਤ ਸਿੰਘ ਹੈ, ਫਿਰ ਤਾਂ ਗੱਲ ਖਤਮ ਹੋ ਗਈ। ਫਿਰ ਤਾਂ
ਆ ਸੱਤ ਤਿੰਨ ਦੋ ਹਜ਼ਾਰ ਚੌਵੀ ਚ ਆਪਾਂ ਨਕਲ ਲਈ ਹੈ ਇਹਦੀ, ਦੇਖ ਲਓ ਇਹ।
ਹਾਂ, ਇਹ ਉਹ ਆ ਜਿਹੜੀ ਨਕਲ ਹੈ ਸੱਤ ਤਿੰਨ ਦੋ ਹਜ਼ਾਰ ਚੌਵੀ ਨੂੰ ਫੇਰ ਲਈ ਹੈ, ਜਿਹਦੇ ਚ
ਇਹ ਤਾਂ ਲਾਸਟ ਜਿਹਦੇ ਤੇ ਤੁਸੀਂ ਐਡਵੋਕੇਟ ਹੋ, ਜਿਹਦੇ ਤੇ ਜੱਜ ਲਾਸਟ ਜੱਜ ਲਾਸਟ ਆਪਣਾ ਡਿਸੀਜਨ ਪੈਰਾ ਲਿਖਦਾ ਹੁੰਦਾ, ਉਹ ਪੜ੍ਹ ਕੇ ਸੁਣਾ ਦਿਓ ਇਹਦਾ ਸਟੇਟਸ ਕੋ ਵਾਲਾ।
ਹਾਂਜੀ। ਨਹੀਂ ਜੀ, ਲਾਸਟ ਦਾ ਡਿਸੀਜਨ ਤਾਂ ਲਿਖੂਗਾ ਨਾ ਜੇ ਉਹ ਉਹਦਾ ਫੈਸਲਾ ਕਰੂਗਾ। ਜੇ ਉਹ ਪੈਂਡਿੰਗ ਹੈ ਉਹਦੇ ਤੇ ਲਾਸਟ ਡਿਸੀਜਨ ਤਾਂ ਜਿੱਦੇ ਫੈਸਲਾ ਹੋਊਗਾ ਉਹਦੇ ਹੋਊਗਾ।
ਹੁਣ ਇਹਦੀ ਅਗਲੀ ਡੇਟ ਕਿੰਨੀ ਹੈ ਜੀ ਸਰ?
ਨਾ ਹਾਈ ਕੋਰਟ 'ਚ ਹੁੰਦੀ ਹੈ, ਨਾ ਸੁਪਰੀਮ ਕੋਰਟ 'ਚ ਕੋਈ ਡੇਟ ਹੁੰਦੀ ਹੈ। ਉਹ ਜਦੋਂ ਐਡਮਿਟ ਹੋ ਜਾਂਦਾ ਹੈ, ਉਹਦੇ ਤੇ ਆਰਡਰ ਹੋ ਜਾਂਦਾ ਹੈ, ਉਹ ਰਿਟ ਪਟੀਸ਼ਨ ਹਾਂ ਹਾਂ, ਉਹ ਪੈਂਡਿੰਗ ਲਿਖਿਆ ਜਾਂਦਾ ਹੈ।
ਵੀ ਇਹ ਪੈਂਡਿੰਗ ਲਿਖਿਆ ਜਾਂਦਾ ਜੀ?
ਉਹ ਭਾਵੇਂ ਪੰਜਾਹ ਸਾਲ ਬਾਅਦ ਸੁਣਨ, ਭਾਵੇਂ ਚਾਲੀ ਸਾਲਾਂ ਬਾਅਦ ਸੁਣਨ, ਭਾਵੇਂ ਸੌ ਸਾਲਾਂ ਬਾਅਦ ਸੁਣਨ।
ਖਾਲਸਾ ਜੀ, ਇਹ ਟੈਗ ਇਹ ਇਹ ਟੈਗ ਵੀ ਕੀਤਾ ਹੋਇਆ ਹੈ ਨਾ ਜੀ ਬਾਰਾਂ ਨੌ ਸੌ ਛੱਤੀ ਦੇ ਨਾਲ।
ਉੱਥੇ ਇੱਥੋਂ ਦੀਆਂ ਅਦਾਲਤਾਂ ਵਾਂਗੂ ਨਹੀਂ ਹੁੰਦਾ ਵੀ ਉੱਥੇ ਆਵਾਜ਼ ਪੈਂਦੀ ਹੈ ਜਾਂ ਉਹ ਜਿਹੜਾ ਹੈਗਾ ਉਹ ਤਰੀਕ ਦੇਣਗੇ ਵੀ ਅਗਲੀ ਤਰੀਕ ਨੂੰ ਆ ਜਿਓ। ਉੱਥੇ ਇਹਦਾ ਕੋਈ ਮਤਲਬ ਨਹੀਂ। ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਸੁਪਰੀਮ ਕੋਰਟ ਰੂਲ ਅੱਡ ਨੇ, ਹਾਈ ਕੋਰਟ ਰੂਲ ਅੱਡ ਨੇ। ਉਹਦੇ ਮੁਤਾਬਕ ਕੋਈ ਡੇਟ ਨਹੀਂ ਹੁੰਦੀ ਜਿਹੜੀ ਫਿਕਸ ਹੈ। ਉਹ ਜਿਹੜਾ ਉਹਨਾਂ ਦੀ ਸਟੇਟਸ ਦੇਖੋਗੇ, ਉਹਦੇ 'ਚ ਪੈਂਡਿੰਗ ਆਉਂਦਾ।
ਜਦੋਂ ਦੇਖੋਗੇ ਉਹ ਪੈਂਡਿੰਗ ਆਉਂਦਾ। ਡਿਸੀਜਨ ਤਾਂ ਕਈ ਵਾਰੀ ਚਾਰ ਚਾਰ ਨਸਲਾਂ ਨਹੀਂ ਹੁੰਦਾ, ਸੱਤ ਸੱਤ ਨਸਲਾਂ ਜਿਹੜੀਆਂ ਹੈਗੀਆਂ ਉਹ ਫੈਸਲਾ ਨਹੀਂ ਹੁੰਦਾ। ਉਹ ਤਾਂ ਮੈਂ ਤੁਹਾਨੂੰ ਜਿਹੜਾ ਬੈਕਗਰਾਉਂਡ ਪਿਛੋਕੜੇ ਦੱਸਿਆ ਸੀ ਬਈ ਜਿਹੜਾ ਭੁਪਿੰਦਰ ਸਿੰਘ ਢਿੱਲੋਂ ਦਾ ਫੈਸਲਾ ਸੀ ਪਹਿਲਾਂ, ਭੁਪਿੰਦਰ ਸਿੰਘ ਢਿੱਲੋਂ ਨੇ ਦਿੱਤਾ ਵੀ ਨਿਰਮਲੇ ਸਿੱਖ ਨਹੀਂ ਹਨ, ਭਾਵੇਂ ਗੁਰੂ ਗੋਬਿੰਦ ਸਿੰਘ ਨੇ ਭੇਜੇ ਸੀ, ਪਰੰਤੂ ਇਹ ਹਿੰਦੂ ਤੇ ਸਿੱਖਾਂ 'ਚ ਹੈ। ਇਹ ਹਾਈ ਕੋਰਟ ਦਾ ਤੇ ਸੁਪਰੀਮ ਕੋਰਟ ਦਾ ਫੈਸਲਾ ਬਰਕਰਾਰ ਹੈ ਵੀ ਦੋਹਾਂ 'ਚ ਪੁਲ ਦਾ ਕੰਮ ਕਰਦੇ ਨੇ, ਉਹ ਸਿੱਖ ਨਹੀਂ ਕਹੇ ਜਾ ਸਕਦੇ। ਉਹ ਕਹਿੰਦੇ ਸਿੱਖ ਉਹਨਾਂ ਨੂੰ ਮੰਨਦੇ ਆ ਜਿਹੜੇ ਕਿਰਪਾਨਧਾਰੀ ਹੁੰਦੇ ਆ, ਉਹ ਜਿਹੜੇ ਹੈਗੇ ਆ ਨਿਰਮਲੇ ਉਸ ਭੇਖ 'ਚ ਨਹੀਂ ਆਉਂਦੇ। ਇਹਦੇ ਲਈ ਇਹਨਾਂ ਦੀ ਜਿਹੜੀ ਥਾਂ ਹੈ ਉਹ ਸਿੱਖ ਪੰਥ ਨੂੰ ਨਹੀਂ ਦਿੱਤੀ ਜਾ ਸਕਦੀ। ਖਾਲਸਾ ਪੰਥ ਜਿਹੜਾ ਹੈ ਉਹ ਨਿਰਮਲਿਆਂ ਦੀ ਥਾਂ ਉਹ ਜਿਹੜੀ ਨਿਰਮਲੇ ਭੇਖ ਦੇ ਵਿੱਚ ਹੀ ਰਹੂਗੀ। ਜਿਸ ਤਰ੍ਹਾਂ ਬਾਬਾ ਸ੍ਰੀ ਚੰਦ ਦਾ ਉਦਾਸੀ ਹੈ, ਉਹ ਉਦਾਸੀ ਓ ਰਹੂਗਾ। ਬਾਬਾ ਸ੍ਰੀ ਚੰਦ ਜਿਹੜੇ ਆਉਂਦੇ ਆ ਅੱਗੇ ਉਹ ਸਿੱਖ ਭੇਖ 'ਚ ਨਹੀਂ ਆਉਂਦੇ ਹਨ ਵੀ ਉਹ ਖਾਲਸਾ ਪੰਥ ਦਾ ਹਿੱਸਾ ਨੇ। ਉਹਨਾਂ ਨੇ ਡਿਫਾਈਨ ਕੀਤਾ, ਬੜੇ ਲੰਬਾ ਚੌੜਾ ਲਿਖਿਆ ਸਾਰਾ ਪੜ੍ਹ ਕੇ ਜਿਹੜਾ ਹੈਗਾ ਵੀ ਆਹ ਸਿੱਖ ਮਰਿਆਦਾ ਉਹ ਹੈ ਜਾਂ ਨਹੀਂ ਹੈ। ਹਾਈ ਕੋਰਟ ਤੇ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ, ਉਹ ਉਹ ਜਿਹੜੀ ਹੈ ਉਹ ਕਾਨੂੰਨੀ ਪੱਖ ਲਈ ਤਾਂ ਉਹ ਮੰਨਣੀ ਪਊਗੀ। ਮੈਂ ਭਾਵੇਂ ਕੋਈ ਵਿਚਾਰ ਰੱਖਾਂ, ਉਹ ਮੇਰੇ ਵਿਚਾਰ ਹੋ ਸਕਦੇ ਆ, ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਨਹੀਂ ਹੋ ਸਕਦੇ। ਇਸ ਗੱਲ ਤੇ ਰੱਦ ਹੋਈ ਹੈ ਸ਼੍ਰੋਮਣੀ ਕਮੇਟੀ ਦੀ। ਉੱਥੇ ਮੈਂ ਫੇਰ ਦੱਸਦਾ ਇੱਕ ਕਿ ਇਹਨਾਂ ਨੇ ਫੇਰ ਗਲਤੀ ਕਰ ਲਈ, ਇਹਨਾਂ ਨੇ ਇੱਕ ਹੋਰ ਸਮਝੌਤਾ ਕਰ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਜਿਹੜਾ ਹੁਣ ਦਿਖਾਉਂਦੇ ਆ ਬਈ ਸੱਤਰ ਪਰਸੈਂਟ ਤਾਂ ਉਹਨਾਂ ਨੇ ਡੇਰੇ ਨੂੰ ਦੇਤੀ, ਤੀਹ ਪਰਸੈਂਟ ਸ਼੍ਰੋਮਣੀ ਕਮੇਟੀ ਨੇ,
ਤਰੇਂਹਠ।
ਚਲੋ ਸੈਂਤੀ ਤਰੇਹਠ ਦੇਤੀ ਬਈ। ਉਹ ਉਸੇ ਗੱਲ ਤੇ ਤਾਂ ਉਹ ਰੱਦ ਹੋਇਆ ਸੀ ਬਈ ਮਹੰਤ ਗੁਰਬਚਨ ਸਿੰਘ ਦੇ ਨਹੀਂ ਸਕਦੇ ਸ਼੍ਰੋਮਣੀ ਕਮੇਟੀ ਨੂੰ। ਫਿਰ ਹੁਣ ਜਿਹੜਾ ਡੇਰਾ ਉਹ ਸ਼੍ਰੋਮਣੀ ਕਮੇਟੀ ਨੂੰ ਫੇਰ ਦੇਤਾ ਸੈਂਤੀ ਪਰਸੈਂਟ ਉਹਨਾਂ ਨੇ, ਇਹ ਤਾਂ ਨਹੀਂ ਤਰੇਹਠ ਪਰਸੈਂਟ ਉਹ ਤਰੇਹਠ
ਨਹੀਂ, ਫਿਰ ਉਹ ਦੇ ਕਿਹਨੂੰ ਦਿੱਤਾ ਜੀ? ਭੇਖ ਤਾਂ ਕਹਿੰਦੇ ਵੀ ਅਸੀਂ ਕਹਿੰਦੇ, ਤੁਸੀਂ ਕਹਿੰਦੇ ਵੀ ਨਿਰਮਲ
ਨਹੀਂ ਜੀ, ਸ਼੍ਰੋਮਣੀ ਕਮੇਟੀ ਨੂੰ ਦਿੱਤਾ।
ਉਹ ਸ਼੍ਰੋਮਣੀ ਕਮੇਟੀ ਨੇ ਦੇ ਕਿਹਨੂੰ ਦਿੱਤਾ ਫਿਰ? ਉਹ
ਉਹ ਸੈਂਤੀ
ਪਹਿਲੀ ਗੱਲ ਤੇ ਜੋ ਵੀ
ਉਹ ਡਿਸਮਿਸ ਵਿਡਰਾ ਹੋਇਆ ਉਹ ਬਾਰਾਂ ਤਿੰਨ ਤੇਈ ਨੂੰ ਹੋਇਆ।
ਸਾਰੇ ਪੜ੍ਹ ਕੇ
ਆਹ ਜਿਹੜੀ ਨਕਲ ਹੈ ਇਹ ਜਿਹੜੀ ਹੈਗੀ ਇਹ ਚੌਵੀ ਦੀ ਹੈ, ਇਹ ਇਹ ਉਸ ਤੋਂ ਸਾਲ ਬਾਅਦ ਲਈ ਹੋਈ ਹੈ। ਉਹ ਜੇ ਸਟਿਲ ਪੈਂਡਿੰਗ, ਬਸ ਇਹਦੇ 'ਚ ਤਾਂ ਇੰਨੇ ਹੀ ਹੈ ਜੀ, ਪੈਂਡਿੰਗ ਦਿਖਾਇਆ ਉਹਦੇ 'ਚ। ਦੂਜਾ ਵਿਡਰਾ ਹੋ ਗਿਆ, ਇਹ ਨੰਬਰ ਜਿਹੜਾ ਹੈਗਾ ਇਹ ਪੈਂਡਿੰਗ ਹੈ। ਸੋ ਉਹੀ ਗੱਲ ਫੇਰ ਆ ਗਈ ਵੀ ਸ਼੍ਰੋਮਣੀ ਕਮੇਟੀ ਨੂੰ ਦੇ ਸਕਦੇ ਆ, ਉਹ ਉਹਨਾਂ ਨੇ ਸਤਾਹਠ ਸਤਾਹਠ ਦੇਤੀ, ਜਿਹੜਾ ਪਹਿਲਾਂ ਨਹੀਂ ਦੇ ਸਕਦਾ ਸੀ ਮਹੰਤ ਗੁਰਬਚਨ ਸਿੰਘ, ਉਹ ਹੁਣ ਵੀ ਨਹੀਂ ਦੇ ਸਕਦਾ।
ਨਹੀਂ, ਉਹ ਦਿੱਤਾ ਨਹੀਂ ਜੀ, ਉਹ ਮਾਲਕੀ ਤਾਂ ਡੇਰੇ ਦੀ ਰਹੂਗੀ।
ਮਾਲਕੀ ਦਾ ਡੇਰੇ
ਮਾਲਕੀ ਡੇਰੇ ਦੀ ਰਹੂਗੀ, ਦਿੱਤਾ ਨਹੀਂ ਹੈ, ਮਾਲਕੀ ਡੇਰੇ ਦੀ ਰਹੂਗੀ। ਵੈਸੇ ਜਿਵੇਂ ਇਹਨਾਂ ਨੇ ਹਸਪਤਾਲ ਨੂੰ ਜਗ੍ਹਾ ਦੇ ਦਿੱਤੀ ਸੀਗੀ, ਐਂ ਉਹਨਾਂ ਨੇ ਲੰਗਰ ਲੰਗਰ ਹਾਲ ਨੂੰ ਜਗ੍ਹਾ ਦਿੱਤੀ ਜੀ।
ਨਹੀਂ, ਇਹ ਇਹ ਹਸਪਤਾਲ ਨੂੰ ਕਿਵੇਂ ਦੇ ਸਕਦੇ ਆ? ਉਹ ਤਾਂ ਕੀ ਕਹਿੰਦੇ ਹੁੰਦੇ ਨੇ, ਦਿੱਤੀ ਉਹ ਨਹੀਂ ਹੈ, ਉਹ ਜ਼ਮੀਨ ਦਾ
ਉਹ ਵੀ ਦਿੱਤੀ, ਇਹਨਾਂ ਨੇ ਵੀ ਦਿੱਤੀ।
ਹਾਂ, ਇੰਤਕਾਲ ਇਹਨਾਂ ਦੇ ਨਾਂ ਹੈ, ਮਾਲਕੀ ਇਹਨਾਂ ਦੀ ਹੈ, ਇਹਨਾਂ ਨੇ ਕਿਤੇ ਨਹੀਂ ਦਿੱਤੀ ਹਸਪਤਾਲ ਨੂੰ, ਨਾ ਕੋਈ ਦੇ ਸਕਦਾ।
ਇੰਤਕਾਲ ਵੀ ਮੇਰੇ ਨੂੰ ਹੈ, ਗਰਦੌਰੀ ਵੀ ਮੇਰੇ ਨੂੰ ਹੈ।
ਜਿਹੜੇ ਅੱਠ ਏਕੜ ਖੁੱਡੀ ਦਿੱਤੇ ਸੀ ਪੈਸਾ
ਜਿਹੜੇ ਮੈਂ ਦਿੱਤੀ ਹੈ ਉਹ ਗਰਦੌਰੀ ਵੀ ਮੇਰੇ ਨੂੰ ਹੈ, ਇੰਤਕਾਲ ਵੀ ਮੇਰੇ ਨੂੰ ਹੈ।
ਨਹੀਂ, ਫਿਰ ਜਵਾਨੀ
ਐਂ ਉਹਨਾਂ ਨੇ ਵੀ ਜਵਾਨੀ ਦਿੱਤੀ ਹੈ ਜੀ।
ਭਾਈ ਸਾਹਿਬ ਹੈਗਾ ਸਾਡੇ ਕੋਲ
ਜਵਾਨੀ ਦੇ ਨਹੀਂ ਸਕਦੇ ਸੀ, ਇਹਨਾਂ ਨੇ ਉਹ ਦਿੱਤੀ।
ਫਿਰ ਦਿੱਤੀ ਹੋਈ ਆ ਨਸ਼ਾ।
ਹੈ ਜੀ।
ਇਹਦੇ ਉਦੋਂ ਪਹਿਲਾਂ
ਐਪਲੀਕੇਸ਼ਨ ਵਿਡਰਾ ਜੀ ਉਹਨੇ ਕਰੀ ਹੈ ਸੁਰਜੀਤ ਸਿੰਘ ਨੇ।
ਜਿਹੜੀ ਜਿਹੜੀ ਜਿਹੜੀ
ਹਾਂ। ਤੇ ਸ਼੍ਰੋਮਣੀ ਕਮੇਟੀ ਦੇ ਸੁਰਜੀਤ ਸਿੰਘ ਸ਼੍ਰੋਮਣੀ ਕਮੇਟੀ ਨੇ ਆਪਣਾ ਕੇਸ ਵਿਡਰਾ ਕਰਿਆ।
ਬਾਬਾ ਜੀ, ਜਿਹੜਾ ਜਿਹੜਾ ਸਮਝੌਤਾ ਹੋਇਆ ਇਹਨਾਂ ਦੋਨਾਂ ਧਿਰਾਂ ਦੇ ਦਰਮਿਆਨ, ਉਹਦੀ ਅਪੀਲ।